ਵਾਰਨ ਪਾਤਸ਼ਾਹ ਗਿਆਨ ਦੇ ਸਾਗਰ ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੀਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਕੀਤੇ ਹੋਏ ਹਨ ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਸਾਨੂੰ ਬਖਸ਼ਿਸ਼ ਕਰ ਰਹੇ ਨੇ। ਭਾਈ ਸੰਤ ਦੀ ਪਦਵੀ ਤਾਂ ਬਹੁਤ ਵੱਡੀ ਹੁੰਦੀ ਹੈ, ਜੇ ਕਿਤੇ ਸੰਤਾਂ ਦਾ ਸੇਵਕ ਮਿਲ ਜਾਏ ਉਸ ਦੀ ਵੀ ਬਹੁਤ ਵੱਡੀ ਮਹਿਮਾ, ਉਹਦੇ ਵੀ ਚਰਨਾਂ ਨਾਲ ਲੱਗ ਜਾਈ। ਤੇ ਦੂਜੇ ਪਾਸੇ ਕੋਈ ਬਹੁਤ ਵੱਡਾ ਮਾਇਆ ਧਾਰੀ ਹੋਵੇ, ਰਾਜਿਆਂ ਦਾ ਰਾਜਾ ਹੋਵੇ, ਉਹਨੂੰ ਛੱਡ ਦੇ। ਇਹ ਰਹਾਉ ਦੇ ਬਚਨ ਨੇ। ਸੰਤ ਜਨਾ ਕਾ ਛੋਹਰਾ ਤਿਸ ਚਰਨੀ ਲਾਗ, ਮਾਇਆ ਧਾਰੀ ਛਤਰਪਤ ਤਿਨ ਛੋਡੋ ਤਿਆਗ। ਇਹ ਰਹਾਉ ਦੇ ਬਚਨ ਨੇ। ਸੰਤ ਦੀ ਗੱਲ ਨਹੀਂ ਕੀਤੀ, ਸੰਤ ਦੀ ਪਦਵੀ ਪਤਾ ਨਹੀਂ ਕੱਢੀ, ਉਹਦਾ ਸੇਵਕ ਕੋਈ ਹੋਵੇ, ਛੋਹਰਾ ਸੇਵਾ ਕਰਨ ਵਾਲਾ, ਉਹਦੇ ਚਰਨ ਨਾ ਛੱਡੀ, ਉਹਨੂੰ ਤਿਸ ਚਰਨੀ ਲਾਗ, ਸਾਰਾ ਕੁਝ ਉਹਦੇ ਕੋਲ ਹੈ। ਇਹ ਅਵਸਥਾ ਦਿੱਤੀ ਹੈ ਸ਼ਬਦ ਵਿੱਚ। ਬਾਕੀ ਸ਼ਬਦ ਵਿੱਚ ਜੋ ਬਖਸ਼ਿਸ਼ ਕਰ ਰਹੇ ਨੇ, ਆਓ ਆਪਣੇ ਹਿਰਦੇ ਰੂਪੀ ਝੋਲੀ ਵਿੱਚ ਪਵਾਉਣ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਪਾਣੀ ਪਖਾ ਪੀਸੁ ਦਾਸ ਕੈ ਤਬ ਹੋਹਿ ਨਿਹਾਲੁ। ਰਾਜ ਮਿਲਖ ਸਿਕਦਾਰੀਆਂ ਅਗਨੀ ਮਹਿ ਜਾਲੁ।
ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਭਾਈ ਕੋਈ ਰੱਬ ਦਾ ਦਾਸ ਹੋਵੇ, ਗੁਰੂ ਦਾ ਦਾਸ ਹੋਵੇ, ਸੰਤਾਂ ਦਾ ਦਾਸ ਹੋਵੇ। ਇੱਥੇ ਦਾਸ ਦੀ ਗੱਲ ਹੈ ਪਹਿਲੀ ਪੰਕਤੀ ਵਿੱਚ ਕਿ ਕੋਈ ਸੇਵਕ ਹੋਵੇ, ਦਾਸ ਹੋਵੇ, ਉਸ ਦੇ ਅੱਗੇ ਪਾਣੀ ਦੀ ਲੋੜ ਹੈ, ਪਾਣੀ ਢੋ, ਪੱਖੇ ਦੀ ਲੋੜ ਹੈ, ਪੱਖਾ ਝੱਲ, ਜੇ ਕਿਤੇ ਰਾਸ਼ਨ ਪੀਸਣ ਦੀ ਲੋੜ ਹੈ ਤਾਂ ਰਾਸ਼ਨ ਪੀਸ। ਜ਼ਰੂਰਤ ਹੈ ਜੋ ਉੱਥੇ, ਜਿਵੇਂ ਗੁਰੂ ਘਰ ਹੈ, ਰੱਬ ਦਾ ਦਾਸ ਹੈ ਗੁਰੂ, ਉਸ ਗੁਰੂ ਘਰ ਦੇ ਵਿੱਚ ਲੋੜ ਹੈ ਪਾਣੀ ਢੋਣ ਦੀ। ਵੈਸੇ ਅੱਜ ਕੱਲ੍ਹ ਜ਼ਰੂਰਤ ਨਹੀਂ, ਪਰ ਫਿਰ ਵੀ ਪਾਣੀ ਦੀ ਸੇਵਾ ਕਰਨੀ ਪੈਂਦੀ ਹੈ, ਹੁਣ ਵੀ ਹੁੰਦੀ ਹੈ। ਉਹ ਕੰਮ ਕਰ। ਪੱਖੇ ਦੀ ਲੋੜ ਹੈ, ਅੱਜ ਤਾਂ ਏਸੀ ਲੱਗ ਗਏ ਨੇ। ਉਦੋਂ ਸੰਗਤ ਵਿੱਚ ਅਸੀਂ ਦੇਖਿਆ ਛੋਟੇ ਛੋਟਿਆਂ ਨੇ ਵੱਡੇ ਵੱਡੇ ਪੱਖੇ ਬਣਾਏ ਹੁੰਦੇ ਸਨ, ਜਿਨ੍ਹਾਂ ਦੀਆਂ ਡੰਡੀਆਂ ਧਰਤੀ ਤੇ ਲੱਗਦੀਆਂ ਸਨ, ਚੱਲਦੇ ਸਨ, ਫਿਰ ਫਿਰ ਕੇ ਸੰਗਤ ਵਿੱਚ ਪੱਖੇ ਝੱਲੇ ਜਾਂਦੇ ਸਨ। ਪਾਣੀ ਪੱਖਾ ਪੀਸ ਦਾਸ ਕੈ, ਪੀਸਣਾ ਆਟਾ ਵਗੈਰਾ ਬਣਾਉਣਾ ਕਣਕ ਤੋਂ, ਉਹ ਪੀਸਣੇ ਹੱਥਾਂ ਨਾਲ ਹੁੰਦੇ ਸਨ। ਅੱਜ ਮਸ਼ੀਨਾਂ ਹੋ ਗਈਆਂ ਨੇ। ਬਾਦਸ਼ਾਹ ਕਹਿੰਦੇ ਨੇ ਤਬ ਹੋਏ ਨਿਹਾਲ, ਉਦੋਂ ਮਨੁੱਖ ਆਤਮ ਪ੍ਰਸੰਨ ਹੋ ਸਕਦਾ। ਨਿਹਾਲ ਦਾ ਅਰਥ ਹੁੰਦਾ ਹੈ ਬਾਹਰੋਂ ਤਾਂ ਸਾਰੇ ਖੁਸ਼ ਹੁੰਦੇ ਨੇ, ਮੁੱਖ ਦੁਆਰਾ ਠਹਾਕੇ ਲਗਾਉਂਦੇ ਨੇ, ਹੱਸਦੇ ਨੇ ਸਾਰੇ, ਲੱਗਦਾ ਹੈ ਵੀ ਸਾਰੇ ਖੁਸ਼ ਹੋਣਗੇ। ਨਹੀਂ, ਨਿਹਾਲ ਹੁੰਦਾ ਹੈ ਅੰਦਰੋਂ ਪ੍ਰਸੰਨ ਚਿੱਤ, ਭਾਵੇਂ ਉਹਦੇ ਕੋਲ ਕੁਝ ਵੀ ਨਾ ਹੋਵੇ ਖਾਣ ਨੂੰ, ਫਿਰ ਵੀ ਉਹ ਨਿਹਾਲ ਹੁੰਦਾ। ਉਹਨੂੰ ਕਹਿੰਦੇ ਨੇ ਕੁਝ ਵੀ ਨਾ ਹੋਵੇ, ਬਸਤਾ ਟੁੱਟੀ ਝੌਂਪੜੀ ਵਿੱਚ ਵੀ ਹੋਵੇ, ਰਾਜਾ ਸਗਲੀ ਸ੍ਰਿਸ਼ਟ ਕਾ। ਇਹ ਸ਼ਬਦ ਬਹੁਤ ਵਾਰੀ ਸੁਣਦੇ ਹੋ ਤੁਸੀਂ। ਉਸ ਨੂੰ ਕਹਿੰਦੇ ਨੇ ਨਿਹਾਲ, ਅੰਦਰੋਂ ਆਨੰਦ ਹੋਵੇ ਜੀ ਕੇ। ਸੁਖ ਸਹਿਜ ਨਾਨਕ ਆਨੰਦ ਤਾਂ ਕੈ ਪੂਰਨ ਨਾਦ। ਇਹ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਇਹ ਉਹ ਉਸ ਨੂੰ ਕਿਹਾ ਹੈ, ਉਸ ਨੂੰ ਆਨੰਦ ਕਿਹਾ। ਸੁੱਖ ਵੀ ਆਨੰਦ ਵੀ ਪੂਰਨਤਾ ਤੌਰ ਤੇ ਹੋਵੇ, ਕਿਉਂਕਿ ਪਰਮੇਸ਼ਰ ਪੂਰਨ ਹੈ, ਨਿਹਾਲ ਕਰਦਾ ਹੈ। ਸਾਨੂੰ ਤਾਂ ਜੈਕਾਰਾ ਹੀ ਦਿੱਤਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮੈਂ ਤਾਂ ਆਪ ਜੀ ਨੂੰ ਬੜੀ ਵਾਰੀ ਕਿਹਾ ਕਰਦਾ ਹਾਂ, ਸਾਨੂੰ ਫਤਿਹ ਫਤਿਹ ਹੀ ਤਾਰ ਸਕਦੀ ਹੈ। ਉਹਦੇ ਵਿੱਚ ਫਤਿਹ ਵਿੱਚ ਸਿਮਰਨ ਵੀ ਹੈ, ਸਮਰਪਣ ਵੀ ਹੈ, ਦੋ ਚੀਜ਼ਾਂ। ਐਵੇਂ ਹੀ ਇਹ ਸਾਡਾ ਜੈਕਾਰਾ, ਜੈਕਾਰੇ ਦੇ ਵਿੱਚ ਦੇਖ ਲਓ ਵੀ ਨਿਹਾਲ ਵੀ ਹੋਇਆ, ਬੋਲੇ ਸੋ ਨਿਹਾਲ ਕੀ ਸਤਿ ਸ੍ਰੀ ਅਕਾਲ। ਜਿਹੜਾ ਇਹ ਬੋਲੇਗਾ ਵੀ ਅਕਾਲ ਹੀ ਸੱਤ ਹੈ, ਸੋਭਾ ਵਾਲਾ ਅਕਾਲ ਹੀ ਸੱਤ ਹੈ।
ਅਕਾਲ ਹੀ ਸੱਤ ਹੈ, ਕਿਉਂਕਿ ਬਾਕੀ ਸਭ ਕਾਲ ਹੈ, ਕਾਲ ਹੈ, ਨਾਸਵੰਤ ਹੈ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨਿਹਾਲ ਹੋ ਜਾਏਗਾ। ਇਸ ਤੋਂ ਉਲਟ ਇਸ ਸ਼ਬਦ ਵਿੱਚ ਦੋ ਦੋ ਚੀਜ਼ਾਂ ਨੇ, ਇੱਕ ਚੀਜ਼ ਛੱਡਣੀ ਹੈ, ਇੱਕ ਚੀਜ਼ ਫੜਨੀ ਹੈ। ਜਿਹੜਾ ਦਾਸ ਹੈ ਉਹਨੂੰ ਪਕੜ ਲੈਣਾ ਹੈ ਤੇ ਰਾਜ ਮਿਲਖ ਸਿਕਦਾਰੀਆਂ ਅਗਨੀ ਮੈਂ ਜਾੜ, ਕਿਤੇ ਰਹਿ ਨਾ ਜਾਵੇ ਤੇਰੇ ਮਨ ਵਿੱਚ ਰਾਜ ਦੀ ਗੱਲ। ਮਿਲਖ, ਪ੍ਰਾਪਰਟੀ, ਜਾਇਦਾਦ, ਆਪਾਂ ਸਾਰੇ ਦੌੜਦੇ ਹਾਂ, ਅਸੀਂ ਵੀ ਵਿੱਚ, ਅਸੀਂ ਤੁਸੀਂ ਇੱਕੋ ਤਰ੍ਹਾਂ ਦੇ ਆ। ਮਿਲਖ ਉਹਨੂੰ ਕਹਿੰਦੇ ਨੇ। ਸਿਕਦਾਰੀ ਚੌਧਰ, ਜਿਹੜੀ ਜਿਵੇਂ ਨਗਰ ਦਾ ਮੁਖੀਆ ਹੈ, ਕਿਸੇ ਸਟੇਟ ਦਾ ਮੁਖੀਆ ਹੈ, ਸਿਕਦਾਰ ਚੌਧਰੀ ਮੁਖੀਆ ਕਹਿੰਦੇ ਉਹਨੂੰ ਕਹਿੰਦੇ ਨੇ ਸਿਕਦਾਰ। ਤੇ ਇੱਕ ਸਿਕਦਾਰ ਕਿਹਾ ਪੰਜ ਵਿਕਾਰਾਂ ਨੂੰ, ਸਗਲ ਸ੍ਰਿਸ਼ਟ ਕੇ ਪੰਜ ਸਿਕਦਾਰ, RAM ਭਗਤ ਕੇ ਪਾਣੀ ਹਾਰ। ਸਾਰੀ ਸ੍ਰਿਸ਼ਟੀ ਦੇ ਚੌਧਰੀ ਨੇ ਇਹ, ਸਿਕਦਾਰ ਨੇ, ਆਗੂ ਨੇ, ਮੁਖੀ ਨੇ। ਪੰਜ ਵਿਕਾਰ ਉਹਨੂੰ ਕਹਿੰਦੇ ਨੇ, ਕੋਈ ਮੁਖੀ ਹੈ। ਜਿਵੇਂ ਹੁਣ ਗੁਰਦੁਆਰਾ ਸਾਹਿਬ ਦਾ ਕੋਈ ਮੁਖੀਆ ਹੈ, ਪ੍ਰਧਾਨ, ਅੱਜ ਕੱਲ੍ਹ ਪ੍ਰਧਾਨ ਲਫ਼ਜ਼ ਵਰਤਦੇ ਨੇ ਗੁਰਬਾਣੀ ਵਿੱਚ ਵੀ, ਪਰਮਾਤਮਾ ਦੇ ਘਰ ਦਾ ਪ੍ਰਧਾਨ ਕਿਹਾ ਹੈ। ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ, ਜਿਹੜੇ ਪ੍ਰਭੂ ਨੂੰ ਯਾਦ ਕਰਦੇ ਨੇ ਪਰਮਾਤਮਾ ਦੇ ਪ੍ਰਧਾਨ ਨੇ, ਉਹ ਮੁਖੀ ਨੇ, ਸਿਕਦਾਰ ਨੇ। ਦੁਨੀਆ ਦੇ ਰਾਜ, ਦੁਨੀਆ ਦੇ ਮਿਲਖ, ਸਿਕਦਾਰੀਆਂ, ਇਹ ਸਾਰੇ ਬਹੁ ਵਚਨ ਨੇ ਲਫ਼ਜ਼। ਮਿਲਖ ਵੀ, ਰਾਜ ਵੀ ਅਤੇ ਸਿਕਦਾਰੀਆਂ ਤਾਂ ਹੈ ਹੀ ਲਾਇਆ ਹੋਇਆ ਪਿੱਛੇ ਬਹੁ ਵਚਨ। ਚੌਧਰਾਂ ਇਹ ਕਹਿੰਦੇ ਅੱਗ ਵਿੱਚ ਸਾੜ ਦੇ, ਜੇ ਤੇਰੇ ਕੋਲ ਹੋਵਣ ਵੀ ਤਾਂ ਵੀ ਨਾ ਹੋਵਣ। ਇਹਦਾ ਇਹ ਭਾਵ ਹੈ ਅੱਗ ਵਿੱਚ ਸਾੜਨ ਦਾ। ਜਿਵੇਂ ਵੱਡਾ ਭਗਤ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਕਿਹੜੀ ਚੀਜ਼ ਨਹੀਂ ਸੀ ਰਾਜੇ ਜਨਕ ਕੋਲ? ਜਿਹੜੇ ਤਿਆਗੀ ਸਨ ਸੁਖਦੇਵ ਮੁਨੀ ਵਰਗੇ, ਕਹਿੰਦੇ ਮੈਂ ਜਨਮ ਤੋਂ ਹੀ ਮਾਇਆ ਦਾ ਤਿਆਗੀ ਹਾਂ, ਉਹ ਵੀ ਭੁਲੇਖਾ ਖਾ ਗਿਆ ਉੱਥੇ। ਪਿਤਾ ਨੂੰ ਜਾ ਕੇ ਕਹਿੰਦਾ, ਪਿਤਾ ਸ੍ਰੀ ਵਿਆਸ ਨੇ ਭੇਜਿਆ ਜਦੋਂ ਵੀ ਜਾ ਪੁੱਤਰ, ਇਸ ਵਕਤ ਦੁਨੀਆ ਵਿੱਚ ਇੱਕੋ ਹੀ ਮਨੁੱਖ ਹੈ ਜਿਹੜਾ ਤੈਨੂੰ ਦਿਖਿਆ ਦੇ ਸਕਦਾ ਹੈ, ਗੁਰੂ ਧਾਰਨਾ ਜੇ ਤੂੰ। ਕਹਿੰਦੇ ਕੌਣ? ਰਾਜਾ ਜਨਕ। ਜਦੋਂ ਗਿਆ ਨਾ ਰਾਜਾ ਜਨਕ, ਵੈਸੇ ਕਹਿੰਦੇ 8 ਪਹਿਰਾ ਭੋਜਨ ਖਾਂਦਾ ਸੀ, ਰਾਜਾ ਹੋ ਕੇ ਛਕਦਾ ਸੀ, ਪਰ ਕਹਿੰਦੇ ਉਸ ਦਿਨ ਸੋਨੇ ਦੇ ਬਰਤਨਾਂ ਵਿੱਚ ਖਾ ਰਿਹਾ ਸੀ ਭੁਲੇਖਾ ਪਾਉਣ ਵਾਸਤੇ। ਐਡੇ ਭਗਤ ਇਸ ਤਰ੍ਹਾਂ ਦੇ ਹੁੰਦੇ। ਉਹ ਕਹਿੰਦਾ ਉਹ ਮੈਨੂੰ ਦਿਖਿਆ ਦੇਗਾ ਜਿਹੜਾ ਸੋਨੇ ਦੇ ਬਰਤਨਾਂ ਵਿੱਚ ਖਾ ਰਿਹਾ, ਖਾਂਦਾ, ਭੁਲੇਖਾ ਐਡਾ ਪਾ ਦਿੰਦਾ। ਸੋ ਉਹ ਵਿੱਚ ਹੁੰਦਾ ਹੋਇਆ ਰਾਜ ਵੀ ਹੋਵੇ, ਮਿਲਖ ਵੀ ਹੋਵੇ, ਸਿਕਦਾਰੀ ਵੀ ਹੋਵੇ ਉਹਦੇ ਕੋਲ, ਹੋਵੇ ਨਾ ਫਿਰ ਵੀ। ਦਿਸੈ ਸਭ ਮੈਂ ਸਭ ਤੇ ਰਹਤੇ ਜਨ ਪਾਰ ਬ੍ਰਹਮ ਰੰਗ ਰਾਤੇ।
ਉਹ ਇਸ ਤਰ੍ਹਾਂ ਦੇ ਹੁੰਦੇ ਨੇ। ਹੋਰ ਸਭ ਕੁਝ ਉਹਨਾਂ ਕੋਲ ਹੁੰਦਾ ਹੈ। ਪਾਤਸ਼ਾਹ ਕਹਿੰਦੇ ਉਸ ਨੂੰ ਅਗਨੀ ਮੈਂ ਜਾਲ ਆਪਣੇ ਅੰਦਰੋਂ। ਹੁਣ ਅਗਨੀ ਵਿੱਚ ਕਿਹੜੀ ਬ੍ਰਹਮ ਅਗਨ ਦੇ ਵਿੱਚ ਇਹਨਾਂ ਨੂੰ ਜਾਲ ਸਕਦਾ ਮਨੁੱਖ, ਇਹ ਦੁਨੀਆ ਦੀ ਅੱਗ ਨਹੀਂ ਨੂੰ ਜਾਲਦੀ। ਬ੍ਰਹਮ ਅਗਨ ਸਹਿਜੇ ਪਰਜਾਲੀ ਏਕੈ ਚੋਟ ਸਦਾਇਆ। ਸੋ ਕਹਿੰਦੇ ਸੰਤ ਜਨਾ ਕਾ ਛੋਹਰਾ ਤਿਸ ਚਰਨੀ ਲਾਗ, ਮਾਇਆ ਧਾਰੀ ਛਤਰਪਤ ਤਿਨ ਛੋਡੋ ਤਿਆਗ। ਇਹ ਰਹਾਉ ਦੇ ਬਚਨ ਪਹਿਲਾਂ ਵੀ ਆਪਾਂ ਵਿਚਾਰੇ ਨੇ। ਸੰਤ ਜਨਾ ਕਾ ਛੋਹਰਾ, ਸੰਤ ਦੀ ਪਦਵੀ ਕਿੱਡੀ ਕੁ ਹੋਵੇਗੀ ਸਾਧ ਸੰਗਤ ਜੀ? ਸੰਤ ਦਾ ਨਹੀਂ ਕਿਹਾ, ਸਿਰਫ ਛੋਹਰਾ ਉਹਨਾਂ ਦਾ ਸੇਵਕ, ਸੰਤ ਦਾ ਸੇਵਕ ਸੇਵਕ ਹੋਵੇ। ਕਹਿੰਦੇ ਉਹਨਾਂ ਦੇ ਜੇ ਕੋਈ ਉਹਨਾਂ ਦਾ ਸੇਵਕ ਹੈ ਉਹਦੇ ਚਰਨ ਨਾ ਛੱਡੀ। ਸਾਡੇ ਸਿੱਖ ਇਤਿਹਾਸ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਨੂੰ ਤਾਰਦੇ ਹੋਏ ਪਟਨੇ ਦੀ ਧਰਤੀ ਤੇ ਜਦੋਂ ਗਏ ਨੇ, ਸਾਲਸ ਰਾਏ ਜੋਹਰੀ ਜਿਹਦੇ ਕੋਲੋਂ ਜਾ ਕੇ ਕਹਿੰਦੇ ਨੇ ਜਾ ਇਹ ਵੇਚ ਕੇ ਆ, ਦੱਸ ਦੇਖ ਕੇ ਆ ਕਿੰਨਾ ਮੁੱਲ ਹੈ ਇਹਦਾ। ਮਰਦਾਨਾ ਸਾਰੇ ਕਿਤੇ ਫਿਰਿਆ, ਕੋਈ ਉਹਦਾ ਮੁੱਲ ਨਾ ਪਾਉਂਦਾ ਹੀਰੇ ਦਾ। ਸਾਲਸ ਰਾਏ ਜੋਹਰੀ ਨੇ ਦੇਖਿਆ ਉਸ ਵਕਤ 100 ਰੁਪਈਆ ਦਰਸ਼ਨ ਭੇਟਾ ਦਿੱਤੀ। ਕਹਿੰਦੇ ਲਿਖਿਆ ਤੇ ਮੇਰੇ ਪਿਓ ਨੇ ਕਿਹਾ ਸੀ ਮੈਨੂੰ, ਜੇ ਇਸ ਤਰ੍ਹਾਂ ਦਾ ਤੇਰੇ ਕੋਲ ਲਾਲ ਕੋਈ ਆਵੇ ਉਹਨੂੰ ਖਰੀਦ ਤਾਂ ਤੂੰ ਸਕਦਾ ਨਹੀਂ ਆਪਣੀ ਪੂਰੀ ਪ੍ਰਾਪਰਟੀ ਦੇ ਕੇ, ਪਰ ਉਹਦੀ ਭੇਟਾ ਜ਼ਰੂਰ ਦੇ ਦੇ। ਕਹਿੰਦੇ ਮੈਂ 100 ਰੁਪਈਆ ਭੇਟਾ ਦਿੱਤੀ, ਲੈ ਜਾ। ਉਹਨੇ ਲਾਲ ਵੀ ਦੇ ਦਿੱਤਾ ਤੇ ਭੇਟਾ ਵੀ ਦਿੱਤੀ। ਬਾਕੀਆਂ ਨੂੰ ਕਿਸੇ ਨੂੰ ਪਤਾ ਨਹੀਂ ਸੀ ਕੀਮਤ ਦਾ। ਉਹ ਚਲਾ ਗਿਆ। ਸੰਤ ਜਨਾਂ ਕਾ ਛੋਹਰਾ, ਛੋਹਰਾ ਤਾਂ ਜਿਹਨੂੰ ਸਮਝ ਆਏ ਉਹਦੀ ਗੱਲ ਕੀ ਹੈ। ਕਹਿੰਦੇ ਜਦੋਂ ਇਹ ਲੈ ਕੇ ਚਲਾ ਗਿਆ, ਪਿੱਛੇ ਪਿੱਛੇ ਆਪਣਾ ਨੌਕਰ ਭੇਜਿਆ ਸਾਲਸ ਰਾਏ ਨੇ, ਜਾਂ ਦੇਖ ਕੇ ਆ ਜਿਹੜੇ ਸੰਤ ਕੋਲ ਇਹ ਲੈ ਕੇ ਆਇਆ, ਜਿਹਦੇ ਕੋਲੋਂ ਕਹਿੰਦੇ ਵੀ ਮੇਰਾ ਗੁਰੂ ਹੈ, ਦੇਖ ਕੇ ਆ ਕੌਣ ਹੈ। ਉਹ ਦੇਖਣ ਗਿਆ ਤੇ ਪਿੱਛੇ ਪਿੱਛੇ ਸਾਲਸ ਰਾਏ ਵੀ ਚਲਾ ਗਿਆ। ਸਤਿਗੁਰੂ ਜੀ ਦੇ ਕੋਲ ਬੈਠ ਗਏ। ਅਧਰਕਾ ਗਿਆ, ਅਧਰਕੇ ਨੇ ਚਰਨਾਂ ਵਿੱਚ ਮੱਥਾ ਟੇਕਿਆ ਸਾਲਸ ਰਾਏ ਦੇ ਨੇ। ਸਤਿਗੁਰੂ ਜੀ ਨੇ ਕਪਾਟ ਖੋਲ ਦਿੱਤੇ ਉਹਦੇ, ਕੁਝ ਨਹੀਂ ਕਰਿਆ, ਪਤਾ ਨਹੀਂ ਕਿਹੜਾ ਭਾਗ ਸੀ ਉਹਦਾ। ਅਧਰਕਾ ਲਿਖਿਆ ਇਤਿਹਾਸ ਨੇ ਇਹਦਾ ਨਾਮ, ਤੇ ਉਹਦੀ ਗੱਲ ਬਣ ਗਈ। ਇਤਨੇ ਨੂੰ ਸਾਲਸ ਰਾਏ ਹੁੰਦਾ ਹੈ, ਪੁੱਛਦਾ ਮਹਾਰਾਜ ਹੋਰ ਵੀ ਹਨ ਐਸੇ ਤੁਹਾਡੇ ਕੋਲ ਲਾਲ? ਹਾਂ ਹੈਨਗੇ, ਬੜੇ ਨੇ, ਮਿਲਦੇ ਨੇ, ਲੈਣੇ ਨੇ, ਤੇਰੇ ਕੋਲ ਵੀ ਨੇ। ਮਤ ਵਿੱਚ ਰਤਨ ਜਵਾਹਰ ਲਾ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ ਤੈਨੂੰ ਵੀ ਮਿਲ ਜਾਣਗੇ, ਮਿਲਣਗੇ ਗੁਰੂ ਦੀ ਸਿੱਖਿਆ। ਦਿਓ ਮਹਾਰਾਜ ਮੇਰੀ ਵੀ ਕਰੋ ਕਿਰਪਾ। ਕਹਿੰਦੇ ਆਪਣੇ ਨੌਕਰ ਦੇ ਚਰਨਾਂ ਵਿੱਚ ਸੰਤ ਜਨਾਂ ਕਾ ਛੋਹਰਾ, ਇਹ ਨਹੀਂ ਕਿਹਾ ਮਰਦਾਨੇ ਦੇ ਪੈਰਾਂ ਵਿੱਚ ਮੱਥਾ ਟੇਕ, ਆਪਣੇ ਨਾਲ ਦੇ ਸੀ। ਇੰਨੀ ਕੁ ਦੇਰ ਵਿੱਚ ਸੰਤਾਂ ਦਾ ਛੋਹਰਾ ਬਣ ਗਿਆ ਸਾਧ ਸੰਗਤ ਜੀ, ਸਿਰਫ ਭਾਵਨਾ ਦੇਖੀ। ਕਹਿੰਦੇ ਆਪਣੇ ਨੌਕਰ ਦੇ ਚਰਨਾਂ ਵਿੱਚ ਮੱਥਾ ਟੇਕ, ਇੱਕ ਵਾਰੀ ਸਾਲਸ ਰਾਏ ਅਟਕਿਆ ਵੀ ਮੇਰਾ ਨੌਕਰ ਹੈ, ਹੋ ਜਾਂਦਾ। ਪਤਾ ਨਹੀਂ ਕਿਤਨੀ ਕਿਤਨੀ ਛੇਤੀ ਦੇ ਦਿੰਦਾ ਹੈ ਗੁਰੂ, ਪਰ ਮੰਨ ਲੈਣਾ ਉਸੇ ਵਕਤ। ਜੇ ਕੋ ਬਚਨ ਕਮਾਵੇ ਸੰਤਨ ਕਾ, ਮੈਂ ਉਨੀ ਕੁ ਦੇਰ ਹੁੰਦੀ ਹੈ, ਉਹਦਾ ਸਮਾਂ ਹੁੰਦਾ ਹੈ, ਉਸ ਤੋਂ ਬਾਅਦ ਨਹੀਂ। ਕਹਿੰਦੇ ਉਸੇ ਵਕਤ ਜਗਤ ਉਧਾਰਨ ਸਾਧ ਪ੍ਰਭ ਤਿਨ ਲਾਗੋ ਪਾਲ, ਪੱਲੇ ਨਾਲ ਲੱਗ ਜਾ। ਜੋ ਮੋਕੋ ਦੀਜੈ ਦਾਨ ਪ੍ਰਭ ਸੰਤਨ ਪਗ ਰਾਲ, ਸੰਤਾਂ ਦੀ ਚਰਨ ਧੂੜ, ਪੱਗ ਪੈਰ, ਰਾਲ ਧੂੜ, ਉਹਨਾਂ ਦੇ ਪੈਰਾਂ ਦੀ ਧੂੜ ਦੇ ਮੈਨੂੰ। ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਸਿੱਖ ਦਾ ਨਿਤਨੇਮ ਸਮਾਪਤੀ ਇੱਥੇ ਹੁੰਦਾ ਇੱਕ ਦਿਨ ਦਾ, ਪੂਰਨਤਾ ਹੁੰਦੀ ਇੱਥੇ, ਪੂਰਾ ਹੋ ਜਾਂਦਾ ਨਿਤਨੇਮ। ਇਹ ਸੁੱਖ ਮੰਗਦਾ ਹੈ ਮੈਂ। ਸੋ ਸਤਿਗੁਰੂ ਜੀ ਕਹਿੰਦੇ ਨੇ ਉਹਨਾਂ ਦਾ ਇਸ ਰਹਾਉ ਦੀ ਪੰਕਤੀ ਹੈ, ਸੰਤ ਜਨਾਂ ਕਾ ਛੋਹਰਾ ਤਿਸ ਚਰਨੀ ਲਾਗ। ਗੁਰੂ ਸਾਹਿਬ ਨੇ ਤਾਂ ਗੁਰੂ ਨਾਨਕ ਦੇਵ ਜੀ ਨੇ ਪੈਰੀ ਪਵਣਾ ਜਗ ਵਰਤਾਇਆ, ਇਹ ਦਿੱਤਾ ਵੀ ਪੈਰੀ ਪੈ ਕੇ ਹੀ ਤੈਨੂੰ ਕੁਝ ਮਿਲ ਸਕਦਾ ਹੈ। ਸਤਿਗੁਰੂ ਜੀ ਤਾਂ ਕਹਿੰਦੇ ਹੋਏ ਸਭਨ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਅੱਜ ਅਸੀਂ ਇਹ ਚੀਜ਼ ਛੱਡ ਦਿੱਤੀ ਹੈ, ਚਰਨ ਧੂੜ ਲੈਣੀ ਛੱਡ ਦਿੱਤੀ ਹੈ। ਆਮ ਦੀ ਕਿਹਾ ਸਭ ਦੀ, ਹੋਏ ਸਭਨ ਕੀ ਰੇਣੁਕਾ। ਇੱਥੇ ਉਸ ਤੋਂ ਬਾਅਦ ਫਿਰ ਸੰਤ ਦਾ ਤਾਂ ਸੇਵਕ ਉਹਦੀ ਕੋਈ ਮਹਿਮਾ ਦਾ ਹਿਸਾਬ ਹੀ ਨਹੀਂ, ਨਾ ਤਾਂ ਸਾਧੂ ਦੀ ਮਹਿਮਾ ਦਾ ਹਿਸਾਬ ਹੈ। ਸੰਤ ਰਾਮ ਮੈਂ ਭੇਦ ਕਿਛ ਨਾਹੀ, ਕੋਈ ਫਰਕ ਨਹੀਂ ਹੈ, ਇੱਕੋ ਹੀ ਹੈ। ਸੰਤਾਂ ਕੋ ਮਤ ਕੋਊ ਨਿੰਦੋ, ਸੰਤ ਰਾਮ ਹੈ ਏਕੋ। ਸੋ ਉਹਨਾਂ ਦੇ ਚਰਨ, ਸੰਤ ਜਨਾਂ ਕਾ ਛੋਹਰਾ ਤਿਸ ਚਰਨੀ ਲਾਗ। ਕਿਉਂ? ਕਿਉਂਕਿ ਚਰਨ ਭਏ ਸੰਤ ਬੋਹਿਥਾ ਤਰੇ ਸਾਗਰ ਜੇਤ। ਸੰਤਾਂ ਦੇ ਚਰਨ ਜਹਾਜ਼ ਨੇ। ਸੰਤ ਚਰਨ ਸੰਤ ਭਏ ਬੋਹਿਥਾ ਜਹਾਜ਼, ਜਿਸ ਦੇ ਦੁਆਰਾ ਤਰੇ ਸਾਗਰ ਜੇਤ, ਜਿਸ ਦੇ ਦੁਆਰਾ ਸਾਗਰ ਤਰ ਜਾਂਦਾ ਹੈ। ਇਹ ਸਾਗਰ ਸੋਈ ਤਰੈ ਜੋ ਹਰ ਗੁਣ ਗਾਵੇ। ਇਹਦਾ ਭਾਵ ਸੰਤ ਹਰੀ ਗੁਣ ਗਾਣ ਤੇ ਲਾਉਣਗੇ, ਇੱਥੇ ਆਈ ਗੱਲ, ਤਾਂ ਤਰੇਗਾ। ਕਹਿੰਦੇ ਤਿਸ ਚਰਨੀ ਲਗ ਮਾਇਆ ਧਾਰੀ ਛਤਰਪਤ ਤਿਨ ਛੋਡੋ ਤਿਆਗ। ਇਹਦੀ ਵਿਆਖਿਆ ਦੀ ਕੋਈ ਬਹੁਤੀ ਲੋੜ ਨਹੀਂ, ਪਤਾ ਤੁਹਾਨੂੰ ਮਾਇਆ ਧਾਰੀ ਕੌਣ ਹੁੰਦਾ ਹੈ। ਅਸੀਂ ਕਹਿੰਦੇ ਹਾਂ ਅੰਮ੍ਰਿਤ ਧਾਰੀ, ਤਾਂ ਦੇਖਿਓ ਵੀ ਅੰਮ੍ਰਿਤ ਧਾਰੀ ਆ ਕਿ ਅਸੀਂ ਬਿਖ ਧਾਰੀ ਆ? ਕਿ ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਸਾਰਾ ਦਿਨ ਤਾਂ ਅੱਖਾਂ ਨਾਲ, ਕੰਨਾਂ ਨਾਲ, ਜੀਭਾਂ ਨਾਲ, ਮਨ ਨਾਲ ਕਿਤਨੀ ਕੁ ਵਿਕ ਸਕਦੇ ਆਪਾਂ। ਆਪਣੇ ਆਪ ਦਾ ਆਪ ਦੇਖੋ ਸਾਧ ਸੰਗਤ ਜੀ, ਆਪਣੇ ਆਪ ਨੂੰ ਆਪ ਸੁਧਾਰਨ ਤੇ ਲੱਗੋ। ਇਹ ਬਣੇਗੀ ਗੱਲ ਸਾਧਾਂ ਨਾਲ, ਇਹ ਵੈਸੇ ਨਹੀਂ ਬਣਦੀ। ਸਾਧ ਸੰਗਤ ਕੈ ਬਾਸਵੈ ਕਿਲ ਕਿਲ ਮਿਲ, ਸੰਤਾਂ ਦੇ ਨਾਲ। ਇਹ ਤਾਂ ਛੋਰੇ ਦੀ ਗੱਲ ਹੋਈ, ਮਾਇਆ ਧਾਰੀ ਦਾ ਤਾਂ ਹੀ ਪਤਾ ਲੱਗੇਗਾ। ਬਿਨ ਸਾਧੂ ਦੋ ਜੋ ਜੀਵਨਾ ਤੇ ਤੋ ਬਿਰਥਾਰੀ, ਬਿਰਥਾ ਹੈ। ਮਿਲਤ ਸੰਗ ਪ੍ਰਭ ਭਰਮ ਮਿਟੇ ਗਤ ਭਈ ਹਮਾਰੀ। ਜਾ ਦਿਨ ਭੇਟੇ ਸਾਧ ਮੋਹੇ ਹੋਆ ਦਿਨ ਬਲਿਹਾਰੀ। ਤਨ ਮਨ ਜੀਅੜਾ ਆਪਣਾ ਫਿਰ ਫਿਰ ਹੋਂ ਵਾਰੀ। ਉਹਨਾਂ ਦਾ ਸਭ ਤੇ ਸਭ ਕੁਝ ਵਾਰਦੇ ਉਹਨਾਂ ਦੇ। ਇੱਥੋਂ ਤੱਕ ਕਿ ਅਸੀਂ ਤਾਂ ਕਰਦੇ ਹੀ ਕੁਝ ਨਹੀਂ ਸਾਧ ਸੰਗਤ। ਸੋ ਸਤਿਗੁਰੂ ਜੀ ਕਹਿੰਦੇ ਨੇ ਮਾਇਆ ਧਾਰੀ ਤਾਂ ਪਤਾ ਲੱਗੇਗਾ ਮਾਇਆ ਧਾਰੀ ਕੌਣ ਹੈ, ਵਰਨਾ ਤਾਂ ਵਧੀਆ ਲੱਗੀ ਜਾਂਦਾ ਉਹ ਕੰਮ। ਕਹਿੰਦੇ ਤਿਨ ਛੋਡੋ ਤਿਆਗ ਛਤਰਪਤ। ਰਾਜਾ ਵੀ ਕੋਈ ਮਾਇਆ ਧਾਰੀ ਛਤਰਪਤ, ਛਤਰਪਤ ਰਾਜਾ ਉਹ ਹੁੰਦਾ ਹੈ ਜਿਹਨੂੰ ਸਾਰੇ ਰਾਜੇ ਸਲਾਮਤ ਹੋ। ਸੰਤਾਨ ਕਾ ਦਾਣਾ ਰੁਖਾ ਸੋ ਸਰਬ ਨਿਧਾਨ, ਗ੍ਰਹਿ ਸਾਕਤ ਛਤੀ ਪ੍ਰਕਾਰ ਤੇ ਬਿਖੁ ਸਮਾਨ। ਸੰਤਨ ਕਾ ਦਾਣਾ ਰੁੱਖਾ, ਭਲਾ ਪੁਰਸ਼ ਹੈ, ਕੋਈ ਬੰਦਗੀ ਵਾਲਾ ਹੈ, ਜਿਹਦੀ ਕਮਾਈ ਬਹੁਤ ਨੇਕ ਹੈ, ਇਮਾਨਤ ਵਿੱਚ ਖਿਆਨਤ ਨਹੀਂ ਹੈ, ਕਿਰਤ ਵੀ ਵਧੀਆ, ਕੀਰਤ ਵੀ ਵਧੀਆ, ਉਹਦਾ ਉਸ ਮਨੁੱਖ ਦਾ ਦਾਣਾ ਮਿਲ ਜਾਏ ਰੁੱਖਾ, ਭਾਵ ਹੋਵੇਗਾ ਹੀ, ਉਹਦਾ ਭੋਜਨ ਹੀ ਐਸਾ ਹੋਵੇਗਾ, ਸੰਤ ਦਾ ਚਸਕੇ ਵਾਲਾ ਥੋੜ੍ਹਾ ਹੋਵੇਗਾ। ਕੋਈ ਕਿਸੇ ਰਾਜੇ ਦੇ ਘਰ ਸੰਤਾਂ ਨੇ ਆਉਣਾ ਸੀ, ਸਾਧਨ ਰੁੱਖਾ, ਇਤਿਹਾਸ ਵਿੱਚ ਜ਼ਿਕਰ ਹੈ। ਕਹਿੰਦੇ ਉਹਨੇ ਕਿਹਾ ਆਪਣੀ ਦਾਸੀਆਂ ਨੂੰ ਜਿਹੜੀ ਭੋਜਨ ਬਣਾਉਂਦੀਆਂ ਸਨ ਵੱਡੇ ਰਾਜਿਆਂ ਦੇ, ਕਹਿੰਦੇ ਸੰਤਾਂ ਨੇ ਆਉਣਾ ਹੈ, ਭੋਜਨ ਸੁਧਾਰ ਕੇ ਬਣਾਇਓ, ਵਧੀਆ ਭੋਜਨ ਬਣਾਇਓ। ਹੁਣ ਦਾਸੀਆਂ ਬੜੀਆਂ, ਆਖਰ ਰਾਜੇ ਦੇ ਬਬਰਚੀ ਖਾਨੇ ਵਿੱਚ ਕੰਮ ਕਰਨਾ, ਬਬਰਚੀ ਖਾਨਾ ਕਹਿੰਦੇ ਨੇ ਪਾਕਸਾਲ ਨੂੰ, ਰਸੋਈ ਨੂੰ, ਕੋਈ ਆਮ ਮਨੁੱਖ ਥੋੜਾ ਰਹੇਗਾ, ਉਹ ਸਮਝਦਾਰ ਸਨ। ਉਹਨਾਂ ਨੇ ਕੀ ਕੀਤਾ, ਬੜਾ ਸਿੰਪਲ ਭੋਜਨ ਬਣਾਇਆ ਕਿਸੇ ਚਸਕੇ ਤੋਂ ਰਹਿਤ। ਜਦੋਂ ਖਿਲਾਇਆ ਸੰਤਾਂ ਨੇ ਬੜੇ ਚਾਅ ਨਾਲ ਰਾਜੇ ਨੇ ਖਾਧਾ ਤੇ ਸੰਤਾਂ ਨੇ ਵੀ ਖਾਧਾ। ਸੰਤਾਂ ਨੇ ਕਹਿੰਦੇ ਉਹਨਾਂ ਦੇ ਵਿੱਚ ਨੁਕਸ ਕੱਢੇ ਵੀ ਆਹ ਚੀਜ਼ ਐ ਨਹੀਂ, ਇਹ ਚੀਜ਼। ਉਹ ਰਾਜੇ ਨੇ ਦਾਸੀਆਂ ਨੂੰ ਝਿੜਕਿਆ। ਕਹਿੰਦੇ ਉਹ ਹੱਥ ਬੰਨ੍ਹ ਕੇ ਕਹਿੰਦੀ, ਰਾਜਨ ਅਸੀਂ ਸੰਤਾਂ ਵਾਸਤੇ ਬਣਾਇਆ ਸੀ, ਅਸੀਂ ਚਟਕੂਆਂ ਵਾਸਤੇ ਨਹੀਂ ਸੀ ਬਣਾਇਆ। ਤੇਰੇ ਸੰਤ ਨਹੀਂ ਨੇ ਜਿਹੜੇ ਚਸਕੂ, ਚਟਕਾ ਜੀਭ ਦਾ। ਪਾਤਸ਼ਾਹ ਨੇ ਕਿਹਾ ਇਹ ਜੀਭ ਦਾ ਚਸਕਾ ਹੈ ਜਿਹੜਾ, ਇਹ ਵੀ ਇੱਕ ਮਾਇਆ ਦੇ ਵਿੱਚ ਹੈ। ਪਾਤਸ਼ਾਹ ਕਹਿੰਦੇ ਨੇ ਇਹ ਸਾਨੂੰ ਸੁਲਾਉਂਦਾ ਹੈ। ਨੈਣੀ ਸੋਇਆ ਪਰ ਦ੍ਰਿਸ਼ਟ ਵਿਕਾਰ, ਸਰਵਣੀ ਸੋਇਆ ਸੁਣ ਨਿੰਦ ਵਿਚਾਰ।
ਜੀਵਾ ਸੋਈ ਲੋਭ ਮਿੱਠੇ ਸਾਦ, ਮਨ ਸੋਇਆ ਮਾਇਆ ਬਿਸਮਾਦ। ਮੈਨੂੰ ਨਹੀਂ ਪਤਾ ਸੀ ਤਾਂ ਸੰਤਾਂ ਵਾਸਤੇ ਬਣਾਇਆ ਸੀ ਸਿੰਪਲ ਸਾਦਾ ਭੋਜਨ। ਸੋ ਇਸ ਕਰਕੇ ਕਹਿੰਦੇ ਉਹਨਾਂ ਦਾ ਹੋਵੇਗਾ ਹੀ ਰੁੱਖਾ। ਜੇ ਸੰਤ ਕੋਲ ਜਾਓਗੇ ਤੇ ਰੁੱਖਾ ਹੀ ਮਿਲੇਗਾ। ਉਹਦਾ ਬੋਲ ਵੀ ਸ਼ਾਇਦ ਤੈਨੂੰ ਰੁੱਖਾ ਹੀ ਮਿਲੇ, ਉਹਦਾ ਕਹਿਣਾ ਵੀ ਦੇਖਣਾ ਵੀ ਸ਼ਾਇਦ ਤੈਨੂੰ ਰੁੱਖਾ ਹੀ ਮਿਲੇ। ਬਹੁਤ ਰਸ ਹੁੰਦਾ ਉਹਦੇ ਵਿੱਚ ਜੇ ਕੋਈ ਲੈ ਲਏ ਉਹ ਭੋਜਨ। ਪਾਤਸ਼ਾਹ ਕਹਿੰਦੇ ਨੇ ਸੰਤਨ ਕਾ ਦਾਨਾ ਰੁੱਖਾ ਸੋ ਸਰਬ ਨਿਧਾਨ। ਸਾਰੇ ਖਜ਼ਾਨੇ ਨੇ ਉਹਦੇ ਵਿੱਚ, ਗਿਆਨ ਦਾ ਖਜ਼ਾਨਾ, ਨਾਮ ਦਾ ਖਜ਼ਾਨਾ, ਧਿਆਨ ਦਾ ਖਜ਼ਾਨਾ, ਧਨ ਦਾ ਖਜ਼ਾਨਾ। ਪਰ ਉਹ ਲੈਂਦੇ ਨਹੀਂ ਨਾ ਅਸੀਂ, ਕਿਉਂਕਿ ਛਕ ਲੈਂਦੇ ਹਾਂ ਅਸੀਂ, ਪ੍ਰਵਾਨ ਨਹੀਂ ਕਰਦੇ। ਉਹ ਮਨੇ ਨਹੀਂ ਲੱਗਦਾ ਉਹਦੇ, ਜੀਭ ਚੱਲਦੀ ਉਹਦੇ ਤੇ। ਜੀਭ ਦੇਖ ਲਓ ਆਪ ਜੀ ਦੀ ਕਿੱਥੇ ਚੱਲਦੀ ਹੈ, ਮਾਫ ਕਰਨਾ, ਸਾਰੇ ਆਪਾਂ ਇੱਕੋ ਤਰ੍ਹਾਂ ਦੇ ਆ ਅਸੀਂ ਤੁਸੀਂ। ਸੋ ਸਤਿਗੁਰੂ ਜੀ ਕਹਿੰਦੇ ਨੇ ਗ੍ਰਹਿ ਸਾਕਤ 36 ਪ੍ਰਕਾਰ। ਸੰਤ ਕੋਲ ਤਾਂ ਇੱਕ ਪ੍ਰਕਾਰ ਦਾ ਭੋਜਨ ਹੈ, ਉਹ ਵੀ ਰੁੱਖਾ ਹੈ। ਤੇ ਗ੍ਰਹਿ ਸਾਕਤ ਰੱਬ ਨਾਲੋਂ ਟੁੱਟੇ ਹੋਏ ਮਨੁੱਖ ਦੇ, ਸਾਕਤ ਜਿਹਦੇ ਅੱਤ ਸਾਖ ਨੇ ਬਹੁਤ ਵੱਡਾ ਫੁਲਾਰਾ ਹੈ, ਪਸਾਰਾ ਬਹੁਤ ਹੈ। ਕਹਿੰਦੇ ਉਹ ਮਨੁੱਖ ਦੇ ਘਰ ਤੋਂ 36 ਪ੍ਰਕਾਰ ਦੇ ਭੋਜਨ।